कितने का वेज खाना?
हाँ जी सर।
कितने का?
एक सौ चालीस रुपये।
कितना लूट रहे हो? साठ रुपया।
नहीं सर जी, अपना तो कमीशन में ही चलते हैं।
साइड पेंट्री है।
हाँ।
इतना जायजा लगाया करो, साठ रुपये एक थाली के पीछे यार, एक सौ चालीस का बेच रहे हो। नहीं, पानी है, मैंने पता, स्टैंडर्ड खाना हो अस्सी रुपए वाला।
वो तो सर उसमें जो हो तो अलग चीज़ें आती हैं जो है।
चलो।
हाँ जी।
हाँ जी।
ਬੁਲਾ ਲੈਣਾ ਤੂੰ, ਉਹ ਕਹੂਗਾ ਕਿੱਧਰ ਲੰਘ ਗਿਆ।
ਕੱਲੇ ਦੋ ਸੌ ਨਾਲ ਸਰ ਗਿਆ।
ਨਾ, ਟਿਕਟ ਵੀ ਲਈ ਆ ਜੀ ਫਿਰ। ਦੋ ਜਣੇ ਆ।
ਅੱਛਾ ਅੱਛਾ, ਦੋ ਜਣਿਆਂ ਦੋ ਸੌ ਰੁਪਏ ਦਿੱਤਾ ਥਾਣੇਦਾਰ ਨੂੰ।
ਹਾਂ, ਬੈਠਣ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਆਪਣਾ ਸਫ਼ਰ ਰਹੇਗਾ ਅੱਜ ਪਟਿਆਲੇ ਤੋਂ ਦਾਦਰ ਐਕਸਪ੍ਰੈਸ, ਜੋ ਕਿ ਅੰਮ੍ਰਿਤਸਰ ਜਾਂਦੀ ਆ, ਤੇ ਆਪਾਂ ਇਸ ਵੇਲੇ ਪਟਿਆਲੇ ਦੇ ਰੇਲਵੇ ਸਟੇਸ਼ਨ ਤੇ ਖੜੇ ਆ। ਸਟੇਸ਼ਨ ਕੋਡ ਕੀ ਬਾਤ ਕरें तो ਪੀ ਟੀ ਏ ਹੈ। ਅੱਜ ਆਜ਼ਾਦੀ ਦਿਵਸ ਦੇ ਉੱਤੇ ਇੱਥੇ ਜਿਹੜਾ ਪ੍ਰੋਗਰਾਮ ਉਹ ਉਹ ਬੜੀ ਧੂਮ-ਧਾਮ ਨਾਲ ਜਿਹੜਾ ਇੱਥੇ ਕੀਤਾ ਗਿਆ, ਲੱਡੂ ਵੰਡੇ ਗਏ ਆ। ਤੇ ਇਹ ਹੈ ਪਟਿਆਲੇ ਦਾ ਰੇਲਵੇ ਸਟੇਸ਼ਨ, ਇੱਕ ਵਿਰਾਸਤੀ ਰੇਲਵੇ ਸਟੇਸ਼ਨ ਇਹ ਹੈ। ਸਟੇਸ਼ਨ ਤੇ ਚੱਲਦੇ ਆਪਾਂ ਅੰਦਰ। ਦਾਦਰ ਐਕਸਪ੍ਰੈਸ ਦਾ ਆਪਾਂ ਜਿਹੜਾ ਵੇਟ ਕਰਾਂਗੇ। ਗਿਆਰਾਂ ਜ਼ੀਰੋ ਸਤਵੰਜਾ। ਲੱਡੂ ਜਿਹੜੇ ਇੱਥੇ ਵੰਡੇ ਜਾ ਰਹੇ ਆ ਤੇ ਪਰੇਡ ਕੀਤੀ ਗਈ ਸੀਗੀ ਅਜੇ। ਲਓ ਜੀ, ਆਪਾਂ ਲੱਡੂ ਖਾਣ ਲੱਗੇ ਆਜ਼ਾਦੀ ਦਿਵਸ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਇਹ ਹੈ ਪਟਿਆਲਾ ਦਾ ਰੇਲਵੇ ਸਟੇਸ਼ਨ, ਨੰਬਰ ਇੱਕ ਨੰਬਰ ਪਲੇਟਫਾਰਮ ਤੇ ਬਹੁਤ ਸੋਹਣਾ ਅੰਗਰੇਜ਼ਾਂ ਦੇ ਦੌਰ ਦਾ ਸਟੇਸ਼ਨ ਜਿਹੜਾ ਬਣਿਆ ਹੋਇਆ ਹੈ ਤੇ ਰਸ਼ ਕਾਫੀ ਦੇਖ ਰਹੇ ਤੁਸੀਂ। ਪਲੇਟਫਾਰਮ ਦੀ ਸਫਾਈ ਬਾਰੇ ਗੱਲ ਕਰੀਏ ਤਾਂ ਬਹੁਤ ਸੋਹਣੀ ਸਫਾਈ ਜਿਹੜੀ ਇੱਥੇ ਹੈਗੀ ਆ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ, ਆਪਣੀ ਟ੍ਰੇਨ ਆਉਣ ਵਾਲੀ ਹੈ, ਵੇਟ ਕਰ ਰਹੇ ਹਾਂ ਆਪਾਂ ਪਲੇਟਫਾਰਮ ਨੰਬਰ ਪਟਿਆਲਾ ਦੇ ਇੱਕ ਨੰਬਰ ਤੇ। ਜੀ ਆਪਣੀ ਟ੍ਰੇਨ ਦੀ ਜਿਹੜੀ ਆ ਅਨਾਉਂਸਮੈਂਟ ਹੋ ਗਈ ਆ, ਗਿਆਰਾਂ ਜ਼ੀਰੋ ਸਤਵੰਜਾ ਸੀ ਐਸ ਐਮ ਟੀ ਮੁੰਬਈ ਤੋਂ ਚੱਲ ਕੇ ਅੰਮ੍ਰਿਤਸਰ ਜਾਣ ਵਾਲੀ ਟ੍ਰੇਨ ਦੀ ਜਿਹੜੀ ਅਨਾਉਂਸਮੈਂਟ ਹੋ ਗਈ, ਕੁਝ ਹੀ ਪਲਾਂ 'ਚ ਉਹ ਆਪਣੇ ਪਲੇਟਫਾਰਮ ਨੰਬਰ ਪਟਿਆਲਾ ਦੇ ਇੱਕ ਨੰਬਰ ਪਲੇਟਫਾਰਮ ਤੇ ਪਹੁੰਚ ਰਹੀ ਹੈ ਜੀ। ਸੋ ਆਪਣੀ ਜਿਹੜੀ ਟ੍ਰੇਨ ਦਾਦਰ ਐਕਸਪ੍ਰੈਸ ਪਹੁੰਚ ਚੁੱਕੀ ਹੈ ਪਟਿਆਲਾ ਰੇਲਵੇ ਸਟੇਸ਼ਨ ਤੇ। ਹਾਂ, ਇਹ ਤਾਂ ਸਹੀ ਹੈ। ਸੋ ਇਹ ਹਮਾਰਾ ਏਸੀ ਸੈਕੰਡ ਦੇ ਵਿੱਚ ਆਪਾਂ ਬੈਠ ਗਏ ਹਾਂ। ਗਿਆਰਾਂ ਜ਼ੀਰੋ ਸਤਵੰਜਾ ਆਪਣੀ ਟ੍ਰੇਨ ਦਾ ਨੰਬਰ ਆ, ਜੋ ਕਿ ਚੱਲਣ ਦੀ ਬਾਤ ਕਰੀਏ ਤਾਂ ਸੀ ਐਸ ਐਮ ਟੀ ਤੋਂ ਚੱਲ ਕੇ ਤੀਸਰੇ ਦਿਨ ਸਤਾਰਾਂ ਸੌ ਛਿਆਨਵੇਂ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਤੀਸਰੇ ਦਿਨ ਵਿੱਚ ਪਟਿਆਲਾ ਪਹੁੰਚੀ ਆ। ਗਾਇਜ਼, ਗੱਲ ਕਰੀਏ ਤਾਂ ਸੀ ਐਸ ਐਮ ਟੀ ਮੁੰਬਈ ਤੋਂ ਚੱਲਣ ਦਾ ਸਮਾਂ ਰਾਤ ਦੇ ਸਾਢੇ ਗਿਆਰਾਂ ਵਜੇ ਤੇ ਅੰਮ੍ਰਿਤਸਰ ਪਹੁੰਚਣ ਸਮਾਂ ਜਿਹੜਾ ਹੈਗਾ ਤੀਸਰੇ ਦਿਨ ਚਾਰ ਵੱਜ ਕੇ ਤੇ ਪੱਚੀ ਮਿੰਟ ਹੈ। ਤੇ ਪਟਿਆਲਾ ਦਾ ਸਟੇਸ਼ਨ ਕੋਡ ਹੈ। ਆਪਾਂ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ ਜੀ। ਸੋ ਹਮਾਰੀ ਟ੍ਰੇਨ ਪਟਿਆਲਾ ਤੋਂ ਚੱਲ ਪਈ ਆ। ਮਿਲਦੇ ਹਾਂ ਤੁਹਾਨੂੰ ਅਗਲੇ ਸਟੇਸ਼ਨ ਤੇ ਤੇ ਆਪਣਾ ਇਹਦੇ ਵਿੱਚ ਸਫ਼ਰ ਰਹੇਗਾ ਤੇ ਬਹੁਤ ਦੂਰੋਂ ਆਈ ਆ, ਤੀਜੇ ਦਿਨ ਚ ਹਜੇ ਬੋਤਲਾਂ ਬੋਤਲਾਂ ਉਵੇਂ ਖਿਲ ਰਹੀਆਂ ਪਈਆਂ, ਦੇਖ ਹੀ ਸਕਦੇ ਹੋ ਤੁਸੀਂ। ਤਾਂ ਬੱਚੇ ਵੀ ਆਪਦਾ ਇੰਜੋਏ ਕਰ ਰਹੇ ਨੇ। ਪਟਿਆਲਾ ਦੇ ਪਲੇਟਫਾਰਮ ਨੰਬਰ ਇੱਕ ਤੋਂ ਚੱਲ ਕੇ ਅੰਮ੍ਰਿਤਸਰ ਸ਼ਾਮ ਨੂੰ ਇਹ ਪਹੁੰਚੀ ਜੀ, ਜਦ ਕਿ ਤੁਹਾਨੂੰ ਜਿਹੜਾ ਟਾਈਮ ਉਹ ਦੱਸ ਚੁੱਕਿਆ ਹੈਗਾ।
ਸੋ ਗਾਇਜ਼, ਆਪਾਂ ਇਸ ਟ੍ਰੇਨ ਦੀ ਚੱਲਣ ਦੀ ਗੱਲ ਕਰੀਏ ਤੇ ਵੀ ਕਦੋਂ ਇਹ ਸ਼ੁਰੂ ਹੋਈ ਸੀ। ਇਹ ਸ਼ੁਰੂ ਹੋਈ ਸੀ ਜੀ ਆਜ਼ਾਦੀ ਤੋਂ ਪਹਿਲਾਂ, ਸੰਨ ਸੰਤਾਲੀ ਤੋਂ, ਇੱਕ ਸਤੰਬਰ ਤੇ ਉੱਨੀ ਸੌ ਉੱਨੀ ਦੇ ਵਿੱਚ ਜਿਹੜੀ ਟ੍ਰੇਨ ਇਹ ਸ਼ੁਰੂ ਹੋਈ ਸੀ, ਚੱਲੀ ਸੀ। ਤੇ ਇਹ ਹੈ ਇਹਦੀ ਹਿਸਟਰੀ ਤੇ ਇਹਦਾ ਜਿਹੜਾ ਰੂਟ ਪਹਿਲਾਂ ਹੋ ਸਕਦਾ ਵੀ ਲਾਹੌਰ ਤੱਕ ਜਾਂਦੀ ਹੋਊਗੀ ਜਾਂ ਅੱਗੇ ਜਾਂਦੀ ਹੋਏਗੀ ਆਜ਼ਾਦੀ ਤੋਂ ਪਹਿਲਾਂ, ਠੀਕ ਹੈ ਜੀ। ਇਹ ਸੀ ਇਹਦਾ ਪਿਛੋਕੜ। ਬਾਏ ਬਾਏ ਪਟਿਆਲਾ, ਤੇ ਨਿਕਲ ਚੁੱ- ਚੁੱਕੇ ਹਾਂ ਜੀ ਆਪਾਂ ਪਟਿਆਲਾ ਰੇਲਵੇ ਸਟੇਸ਼ਨ ਤੋਂ। ਇਹ ਹੈ ਪਟਿਆਲਾ railway station. Bye bye Patiala. ਇਹ ਹੈ ਦੁਬਾਰਾ ਜਿਹੜਾ ਬਣਿਆ ਹੈ ਨਵਾਂ ਰੇਲਵੇ ਸਟੇਸ਼ਨ ਪਟਿਆਲੇ ਦਾ। ਆਪਣਾ ਫਲੈਗ ਜਿਹੜਾ ਝੂਲ ਰਿਹਾ ਹੈਗਾ, ਨੈਸ਼ਨਲ ਫਲੈਗ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਸਟੇਸ਼ਨ ਤੇ ਜਾ ਕੇ। ਇਹ ਹੈ ਭਾਖੜਾ ਮੇਨ ਲਾਈਨ ਜਿਹੜੀ ਹੈ ਕਾਫੀ ਚੜ੍ਹੀ ਹੋਈ ਹੈ ਜੀ, ਤੇ ਹਰੇ ਭਰੇ ਪੰਜਾਬ ਦੇ ਖੇਤ ਤੁਸੀਂ ਦੇਖ ਰਹੇ ਹੋ। ਸੋ ਗਾਇਜ਼, ਆਪਣੇ ਹਰੇ ਭਰੇ ਖੇਤ ਦੇਖੋ ਕਿੰਨੇ ਸੋਹਣੇ ਆ। ਬਾਰਿਸ਼ ਦਾ ਮਾਹੌਲ ਉੱਤੇ ਬਣਿਆ ਹੋਇਆ, ਬੱਦਲ ਦੇਖ ਹੀ ਰਹੇ ਹੋ ਕਾਫੀ ਹੋਏ ਵੇ ਆ। ਸੋ ਦਰਸ਼ਕੋ, ਆਪਾਂ ਦਬਲਾਨ ਰੇਲਵੇ ਸਟੇਸ਼ਨ ਸਕਿਪ ਕਰ ਰਹੇ ਹਾਂ ਕਿਉਂਕਿ ਇੱਥੇ ਜਿਹੜਾ ਇਹਦਾ ਸਟੇਸ਼ਨ ਤੇ ਸਟਾਪੇਜ ਨਹੀਂ ਹੈਗਾ। ਦਬਲਾਨ ਰੇਲਵੇ ਸਟੇਸ਼ਨ ਇਹ ਵੀ ਜਿਹੜਾ ਨਵਾਂ ਬਣਿਆ ਜੀ, ਸੁੰਦਰੀਕਰਨ ਦੇ ਵਿੱਚ ਇਹ ਦੁਬਾਰਾ ਤਿਆਰ ਹੋਇਆ ਵਾ।
ਬਾਈ ਇੱਥੇ ਨਾ ਪਹਿਲਾਂ ਹੁਣ ਪਟਿਆਲੇ ਤੋਂ ਬਾਅਦ ਹੁਣ ਇਹ ਨਾਭਾ ਜਾਊਗਾ। ਅੱਛਾ। ਨਾਭੇ ਤੋਂ ਮਲੇਰਕੋਟਲਾ ਜਾਊਗਾ।
ਦੇਖ ਸਕਦੇ ਹੋ ਕੂੜ ਕਬਾੜ ਕਿੰਨਾ ਪਿਆ ਇਹਦੇ ਵਿੱਚ, ਬਹੁਤ ਬੁਰਾ ਹਾਲ। ਡਸਟਬਿਨ ਦੇ ਬਾਹਰ ਹੀ ਲਿਫਾਫਾ ਟੰਗਿਆ ਹੋਇਆ। ਤੇ ਇਹ ਹੈ ਇਸ ਤਰ੍ਹਾਂ ਦੇ ਏਸੀ ਸਲੀਪ। ਇਹ ਹੈ ਇਹਨਾਂ ਦਾ ਇਲੈਕਟ੍ਰਿਕ ਪੈਨਲ, ਦੇਖ ਰਹੇ ਹੋ। ਤੇ ਨਾਭਾ ਆਉਣ ਵਾਲਾ, ਤੇ ਸਲਾਈਡ ਟੂ ਓਪਨ ਇਹ ਡੋਰ ਹੈਗਾ ਸਲਾਈਡਿੰਗ ਵਾਲਾ। ਤੇ ਹੈ ਤਾਂ ਨਵਾਂ ਕੋਚ ਆ। ਪਾਣੀ ਵੇਖਦੇ ਆਉਂਦਾ ਕਿ ਨਹੀਂ ਆਉਂਦਾ। ਆ ਰਿਹਾ ਜੀ। ਸੋ ਬਾਹਰ ਦਾ ਨਜ਼ਾਰਾ ਵੇਖ ਸਕਦੇ ਹੋ ਤੁਸੀਂ, ਅਸਮਾਨ ਤੇ ਬੱਦਲ ਤੇ ਹਰਿਆ ਭਰੇ ਖੇਤ, ਹਰੇ ਭਰੇ ਦਰਖਤ, ਬਹੁਤ ਸੋਹਣਾ ਨਜ਼ਾਰਾ। ਤੇ ਨਾਭਾ ਰੇਲਵੇ ਸਟੇਸ਼ਨ ਜਿਹੜਾ ਆਪਣਾ ਆਉਣ ਵਾਲਾ ਹੈਗਾ। ਮਿਲਦੇ ਤੁਹਾਨੂੰ ਨਾਭਾ ਸਟੇਸ਼ਨ ਤੇ ਜਾ ਕੇ। ਸੋ ਗਾਇਜ਼, ਹਮਾਰਾ ਨਾਭਾ ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚ ਗਏ ਹਾਂ। C S M T ਤੋਂ ਚੱਲ ਕੇ ਅਠਾਰਾਂ ਸੌ ਬਾਈ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਤੀਸਰੇ ਦਿਨ ਵਿੱਚ ਨਾਭਾ ਰੇਲਵੇ ਸਟੇਸ਼ਨ ਤੇ ਪੰਦਰਾਂ ਮਿੰਟ ਦੀ ਜਿਹੜੀ ਦੇਰੀ ਨਾਲ ਇਹ ਟ੍ਰੇਨ ਪਹੁੰਚੀ ਹੈ ਜੀ। ਇਹ ਹੈ ਨਾਭੇ ਦਾ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਨੰਬਰ ਦੋ।
ਇਹ ਸਟੇਸ਼ਨ ਕੋਡ ਦੀ ਗੱਲ ਕਰੀਏ ਤੇ ਸਟੇਸ਼ਨ ਕੋਡ ਹੈ ਜੀ N B B for Bombay, N B A, ਇਹਦਾ ਜਿਹੜਾ ਸਟੇਸ਼ਨ ਕੋਡ ਆ ਜੀ। ਦੇਖ ਸਕਦੇ ਹੋ ਤੁਸੀਂ, ਪਾਣੀ ਸ਼ੰਕਰ ਸੇਵਾ ਮੰਡਲ ਠੰਡਾ ਜਲ ਨਾਭਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਲੱਗਿਆ ਹੋਇਆ ਜਲ ਸੇਵਾ। ਬਹੁਤ ਸੋਹਣਾ ਪੰਜਾਬੀਆਂ ਦਾ ਜਿਹੜਾ ਉਪਰਾਲਾ ਹੈ ਪਾਣੀ ਦੀ ਸੇਵਾ ਦਾ। ਸੋ ਗਾਇਜ਼, ਹਮਾਰੀ ਜਿਹੜੀ ਟ੍ਰੇਨ ਆ ਨਾਭਾ ਤੋਂ ਰੇਲਵੇ ਸਟੇਸ਼ਨ ਤੋਂ ਚੱਲ ਪਈ ਆ। ਇਹ ਹੈ ਅਪ ਸਟੇਅਰ, ਪਲੇਟਫਾਰਮ ਨੰਬਰ ਇੱਕ ਵੱਲ ਜਾਣ ਲਈ ਰਸਤਾ। ਜਣਾ ਜਗ੍ਹਾ ਜਗ੍ਹਾ ਤੇ ਜਿਹੜੇ ਪਾਣੀ ਦੀ ਸੇਵਾ ਦੇ ਲਈ ਆਹ ਠੰਡੇ ਜਿਹੜੇ ਆ ਕੈਂਪਰ, ਉਹ ਟੈਪ ਲਗਾ ਕੇ ਲਾਏ ਹੋਏ ਆ। ਸੋ ਨਾਭਾ ਦੀ ਗੱਲ ਕਰੀਏ ਤਾਂ ਇਹ ਇੱਕ ਸਿੱਖ ਰਿਆਸਤਾਂ ਵਿੱਚੋਂ ਇੱਕ ਰਿਆਸਤ ਹੁੰਦੀ ਸੀ ਜੀ। ਜਿੱਦਾਂ ਕਪੂਰਥਲਾ ਰਿਆਸਤ, ਜੀਂਦ, ਹਿਸਾਰ ਜਿਹੜੀਆਂ ਰਿਆਸਤਾਂ ਸਨ, ਪਟਿਆਲਾ ਰਿਆਸਤ, ਨਾਭਾ ਰਿਆਸਤ ਵੀ ਇੱਕ ਸਿੱਖ ਰਿਆਸਤ ਹੁੰਦੀ ਸੀ। ਕਕਰਾਲਾ ਰੇਲਵੇ ਸਟੇਸ਼ਨ ਜਿਹੜਾ ਆਪਾਂ ਸਕਿਪ ਕਰ ਰਹੇ ਹਾਂ, ਇਹਦਾ ਇੱਥੇ ਸਟੈਪ ਜਿਹੜਾ ਸਟਾਪੇਜ ਨਹੀਂ ਹੈਗਾ ਜੀ। ਸੋ ਆਪਾਂ ਕਾਲ ਜਿਹੜੀ ਸਕਿਪ ਕਰ ਰਹੇ ਹਾਂ ਗਾਇਜ਼। ਇਹ ਹੈ ਭਾਰਤਮਾਲਾ ਐਕਸਪ੍ਰੈਸ, ਜਿਹੜੀ ਦਿੱਲੀ ਤੋਂ ਚੱਲ ਕੇ ਜੰਮੂ ਕਟੜਾ ਵਾਇਆ ਅੰਮ੍ਰਿਤਸਰ ਹੋ ਕੇ ਜਾਂਦੀ ਭਾਰਤਮਾਲਾ ਐਕਸਪ੍ਰੈਸ, ਉਹ ਵਾਲੀ ਰੋਡ ਜਿਹੜੀ ਹੈ ਬਣ ਰਹੀ ਆ।
ਨਹੀਂ, ਅਚਾਰ ਲੈਣਾ ਪੁੱਤ ਨਾਲ? ਮੈਂ ਵੀ ਦੇਣਾ ਚਟਨੀ। ਚਟਨੀ ਨਾਲ ਕਿੱਥੇ ਹੈ?
ਉਹ ਮਰੀਚ ਰੱਖੀ।
ਚਲੋ ਚਟਨੀ।
ਜਮਨ ਬੈਠ ਪੁੱਤਰ, ਨੀਚੇ ਨਾ ਗਿਰ, ਨੀਚੇ ਗੰਦੀ ਹੁੰਦੀ ਹੈ।
ਚਲੋ ਫਿਰ ਤੁਸੀਂ ਅਚਾਰ ਲਓਗੇ? ਚਟਨੀ ਲਓ, ਅਚਾਰ? ਚਾਹ ਪਾ ਦੋ ਕਿ ਨਹੀਂ? ਚਾਹ ਬਾਅਦ ਚ ਲਓਗੇ?
ਉੱਥੇ ਵੀ ਲੰਗਰ ਆ, ਕੁਛ ਨਾ ਕੁਛ ਐਸੇ ਮਿਲਦਾ ਹੀ ਹੈ।
ਮੇਰਾ ਵੀ ਬੱਚੇ ਬੋਲਦੇ ਨੇ।
ਹਾਂਜੀ ਹਾਂਜੀ, ਮੈਂ ਆਧਾਰ ਕਾਰਡ ਭੇਜਤਾ ਜੀ, ਤੁਸੀਂ ਇੱਕ ਵਾਰ ਫਿਰ ਵੀ ਗੱਲ ਕਰ ਲਿਓ। ਅੱਛਾ ਅੱਛਾ ਜੀ।
ਜਗ੍ਹਾ ਤਾਂ ਸੈਂਟਰ।
ਕੁਛ ਨਾ ਕੁਛ ਗਿਰਿਆ ਹੁੰਦਾ।
ਤੁਮ ਬੈਠਤੇ।
ਰੈਪਰ ਰੈਪਰ ਤੱਕ ਤੂੰ ਖਾ ਲਿਆ, ਹੋਰ ਕੀ ਖਾਣਾ?
ਨਹੀਂ, ਨਾਲ ਤੁਸੀਂ ਨਾਲ ਲਾ ਲਿਆ।
ਪੀਨਟ ਖਾਣੇ?
ਨਮਕੀਨ ਖਾਣੀ ਹੈ।
ਬੇਟਾ, ਇੱਥੇ ਨੂੰ ਪੀਨਟ ਕੈਂਡੀ। ਉਹ ਦੇਖੋ, ਗੋਲੂ ਦੇ ਕੰਨ ਖੜੇ ਹੋ ਗਏ ਨਾ। ਉਹ ਦੇਖ, ਛੱਡ ਤਾਂ ਥੱਪੜ ਪਏਗਾ। ਇਹ ਪਹਿਲਾਂ। ਅੱਛਾ, ਦੇਣੀ ਹੈ, ਰੁਕ ਜਾ। ਇਹ ਮੈਂ ਨਹੀਂ ਕਹਿਣਾ, ਕਹਿੰਦਾ ਜਬ ਮੈਂ ਨਿੱਕੀ ਨਿੱਕੀ ਗੱਲ ਤੇ ਚਿੜ ਚਿੜ ਉਹਨਾਂ ਨੇ ਪਾਣਾ।
ਇਹ ਨਾ ਅੰਕਲ ਨੇ ਵੀਡੀਓ ਬਣਾ ਲੈਣੀ ਹੈ। ਵੀਡੀਓ ਬਣਾ ਲੈਣੀ ਸ਼ਾਬਾਸ਼। ਸ਼ਰਾਰਤਾਂ ਨਹੀਂ ਕਰਨੀਆਂ, ਕੋਈ ਤੰਗ ਨਹੀਂ ਕਰਨਾ ਬਿਲਕੁਲ ਵੀ।
ਬੋਤਲ ਨੂੰ ਇੰਨਾ ਕਰ, ਪਾਣੀ ਪੀਣਾ ਪੀ ਲਈ। ਐਲਾ ਹਰਮਨ, ਫਿਰ ਕੀ ਕਿਹਾ ਸੀ? ਕਰੋ, ਮੈਂ ਤੰਗ ਨਹੀਂ ਕਰੂੰਗਾ। ਕੋਈ ਨਾ, ਕੋਈ ਨਾ, ਦੇ ਦਿੰਦੀ ਹਾਂ।
ਸੋ ਗਾਇਜ਼, ਹਮਾਰੀ ਜਿਹੜੀ ਟ੍ਰੇਨ ਆ ਗਿਆਰਾਂ ਜ਼ੀਰੋ ਸਤਵੰਜਾ ਮਲੇਰਕੋਟਲਾ ਰੇਲਵੇ ਸਟੇਸ਼ਨ ਦੇ ਉੱਪਰ ਪਹੁੰਚ ਗਈ ਆ ਤੇ ਸਵਾਰੀਆਂ ਦੇਖੋ ਭੱਜ ਕੇ ਆ ਰਹੀਆਂ ਨੇ। ये है मलेरकोटला रेलवे स्टेशन। भाई जी, मलेरकोटला के स्टेशन कोड की बात करें तो एम ई टी इसका स्टेशन कोड है। ये है मलेरकोटला रेलवे स्टेशन और ये है कुछ बीच में अंग्रेजों के दौर की जो है बिल्डिंग बनी हुई, नई बिल्डिंग भी बीच में बनी हुई है। ਲਓ ਜੀ, ਬਾਏ ਬਾਏ ਮਲੇਰਕੋਟਲਾ। ਇਹ ਹੈ ਮਲੇਰਕੋਟਲਾ ਦਾ ਰੇਲਵੇ ਸਟੇਸ਼ਨ, ਪੁਰਾਣੇ ਵਾਲਾ, ਅੰਗਰੇਜ਼ਾਂ ਦੇ ਦੌਰ ਵਾਲਾ। ਤੇ ਮੇਰੇ ਕੋਲ ਦੂਜਾ ਦੂਸਰਾ ਪਾਸਾ ਜੀ ਇਹ।
ਭੇਜਣਗੇ ਮੈਮ ਨੂੰ।
ਇਹ ਸ਼ਰਾਰਤੀ ਕਰ ਸ਼ਰਾਰਤਾਂ ਕਰ ਰਿਹਾ ਬੱਚਾ ਇਹ, ਠੀਕ ਆ, ਇਹਨੂੰ ਫੜੋ। ਉਹ ਆਪਾਂ ਅਹਿਮਦਗੜ੍ਹ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ ਜੀ। ਇਹ ਹੈ ਅਹਿਮਦਗੜ੍ਹ ਦਾ ਰੇਲਵੇ ਸਟੇਸ਼ਨ, ਪਲੇਟਫਾਰਮ ਨੰਬਰ ਇੱਕ ਤੇ ਆਪਣੀ ਟ੍ਰੇਨ ਪਹੁੰਚ ਗਈ ਹੈ ਗਿਆਰਾਂ ਜ਼ੀਰੋ ਸਤਵੰਜਾ।
ਜਬ ਮਨ ਕਰੋ ਉੱਪਰ ਦਾ ਮਿੰਨੀ ਸਕੂਲ ਗਿਆ, ਮਿੰਨੀ ਕਰਦਾ।
कितने का वेज खाना?
हाँ जी सर।
कितने का?
एक सौ चालीस रुपये।
कितना लूट रहे हो? साठ रुपया?
नहीं सर जी, अपना तो कमीशन में ही चलते हैं भैया।
साइड पेंट्री है।
हाँ।
इतना जायजा लगाया करो, साठ रुपये एक थाली के पीछे यार, एक सौ चालीस का बेच रहे हो। नहीं, पानी है, मैंने पता, स्टैंडर्ड खाना हो अस्सी रुपए वाला।
वो तो सर उसमें जो हो तो अलग चीज़ें आती हैं जो है।
चलो।
हाँ जी।
ਇਹ ਹੈ ਅਹਿਮਦਗੜ੍ਹ ਦਾ ਰੇਲਵੇ ਸਟੇਸ਼ਨ, ਜਿਸ ਦਾ ਸਟੇਸ਼ਨ ਕੋਡ A H H ਹੈ। ਕੋਈ ਟ੍ਰੇਨ ਜਿਹੜੀ ਉਹ ਆ ਰਹੀ ਹੈ, ਇਸ ਕਰਕੇ ਇਹ ਇੱਥੇ ਖੜੀ ਹੈ ਜੀ, ਕਿਉਂਕਿ ਸਿੰਗਲ ਟਰੈਕ ਹੈਗਾ ਸਾਰਾ ਇਹ। ਅਹਿਮਦਗੜ੍ਹ ਦੇ ਰੇਲਵੇ ਸਟੇਸ਼ਨ ਤੇ ਆਪਣੀ ਟ੍ਰੇਨ ਜਿਹੜੀ ਹੈ ਖੜੀ ਆ। ਸੋ ਹਮਾਰੀ ਟ੍ਰੇਨ ਜਿਹੜੀ ਆ ਅਹਿਮਦਗੜ੍ਹ ਤੋਂ ਚੱਲ ਚੁੱਕੀ ਹੈ ਜੀ। ਇਹ ਹੈ ਅਹਿਮਦਗੜ੍ਹ ਦਾ ਰੇਲਵੇ ਸਟੇਸ਼ਨ। ਤੁਹਾਨੂੰ ਇੱਕ ਹੋਰ ਗੱਲ ਦੱਸਦਾ ਮੈਂ ਜੀ, ਇਹ ਜਿਹੜਾ ਸਟੇਸ਼ਨ ਹੈ ਇਹ ਇੱਥੇ ਧਰਤੀ ਸੁੰਨ, ਜੇ ਕੋਈ ਟ੍ਰੇਨ ਆਉਂਦੀ ਹੋਵੇ ਤੁਹਾਨੂੰ ਪਤਾ ਨਹੀਂ ਲੱਗੇਗਾ ਵੀ ਟ੍ਰੇਨ ਆ ਰਹੀ ਹੈ ਕਿ ਨਹੀਂ ਆ ਰਹੀ, ਇੰਨੀ ਜ਼ਿਆਦਾ ਸੁੰਨ ਧਰਤੀ ਹੈ ਇੱਥੇ ਦੀ। ਤੇ ਬਾਏ ਬਾਏ ਕਰ ਚੱਲੇ ਆਪਾਂ ਅਹਿਮਦਗੜ੍ਹ ਰੇਲਵੇ ਸਟੇਸ਼ਨ। ਆਹ ਦੇਖ ਸਕਦੇ ਹੋ ਤੁਸੀਂ ਸਬੂਤ, ਲੋਕਾਂ ਦਾ ਗੰਦ ਪਾਇਆ ਹੋਇਆ ਵਿੱਚ ਸਾਰਾ। ਆਹ ਵਿਚਾਰਾ ਸਾਫ਼ ਕਰ ਰਿਹਾ, ਕੱਲ ਬੰਦਾ ਸਾਫ਼ ਕਰ ਰਿਹਾ, ਬਸ ਤਹਿਆਂ ਲਾ ਰਿਹਾ ਕੱਪੜਿਆਂ ਦੀਆਂ। ਲੋਕੀ ਪਰ ਗੰਦ ਪਾਉਣੋਂ ਨਹੀਂ ਹਟਦੇ। ਸੋ ਆਪਾਂ ਕਿਲ੍ਹਾ ਰਾਏਪੁਰ ਸਟੇਸ਼ਨ ਨੂੰ ਸਕਿਪ ਕਰ ਰਹੇ ਹਾਂ ਜੀ, ਤੇ ਇਹ ਹੈ ਕਿਲ੍ਹਾ ਰਾਏਪੁਰ ਦਾ ਰੇਲਵੇ ਸਟੇਸ਼ਨ। ਕੈ ਜਾਣੇ? ਦੋ ਜਾਣੇ।
ਦੋ ਬੁਲਾਉਣਾ ਉਹਨੂੰ ਦੂਏ ਨੂੰ।
ਹਾਂਜੀ,
ਬੁਲਾ ਲੈਣਾ ਦੂਆ, ਉਹ ਕਹੂਗਾ ਕਿੱਧਰ ਲੰਘ ਗਿਆ।
ਇਕੱਲੇ ਦੋ ਸੌ ਨਾਲ ਸਰ ਗਿਆ।
ਨਾ, ਟਿਕਟ ਵੀ ਲਈ ਆ ਜੀ ਫਿਰ। ਦੋ ਜਣੇ ਆ ਅਸੀਂ।
ਅੱਛਾ ਅੱਛਾ, ਦੋ ਜਣਿਆਂ ਦੋ ਸੌ ਰੁਪਏ ਦਿੱਤਾ ਥਾਣੇਦਾਰ ਨੂੰ।
ਹਾਂ, ਬੈਠਣ ਨਹੀਂ ਦਿੰਦੇ ਜੀ ਉਹ, ਉੱਥੇ ਵੀ ਨਹੀਂ ਬੈਠਣ ਦਿੰਦੇ ਤੇ ਕਹਿੰਦੇ ਪਿੱਛੇ ਚੱਲੋ।
ਹੂੰ ਹੂੰ
ਉਹਨਾਂ ਟਾਈਮ ਹੀ ਚੱਲਦੀ ਆ, ਉਹਨਾਂ ਟਾਈਮ ਹੀ ਖੜ।
ਇਹ ਤਾਂ ਛੱਡੋ ਤੁਸੀਂ, ਜਿਹੜਾ ਖਾਣਾ ਅੱਸੀਆਂ ਵਾਲਾ ਉਹ ਇੱਕ ਸੌ ਸੱਠ ਦਾ ਦਿੰਦੇ ਆ ਇਹਦੇ ਵਿੱਚ ਪਾਣੀ।
ਇਹਦੇ ਵਿੱਚ ਹੂੰ ਡਬਲ ਹੋ ਗਿਆ ਜੀ। ਹੂੰ।
ਹਾਂ, ਵੀ ਸੱਠ ਰੁਪਈਏ ਮੈਂ ਟੋਕਿਆ ਉਹਨੂੰ ਨਾਲੇ ਵੀ ਸਾਲੇ ਸਹਿੰਦੇ ਲੈ ਲਓ, ਵੀਹ ਰੁਪਏ ਉੱਤੇ ਲੈ ਲਓ, ਸੱਠ ਸੱਠ ਰੁਪਏ, ਸੱਠ ਰੁਪਏ ਉੱਤੇ।
ਹਾਂ। ਹਾਂ, ਵੀ ਸੌ ਦਾ ਅੱਸੀ ਸੌ ਲੈ ਲਓ। ਹੂੰ।
ਇੰਨਾ ਮਾੜਾ ਹਾਲ ਆ ਸਾਰੇ ਪਾਸੇ ਹੀ ਆ, ਇੰਡੀਆ ਇਹ।
ਹੂੰ, ਜ਼ਿਆਦਾ ਹੈ ਜੀ। ਹਾਂ, ਹੈਲੋ, ਆ ਜਾ।
ਬਾਈ ਯਾਰ, ਤੁਰ ਕੇ ਗਾਹਾਂ ਹੋ ਗਾਹਾਂ ਨਾ ਕਰੇ ਤੇ ਉੱਤਰ ਕੇ ਉੱਤਰ ਚੜੇ ਬਾਈ ਮੈਂ ਗੱਲ ਬਾਈ ਬਾਈ ਇਹ ਕੀ ਹੁੰਦਾ ਵੀ ਆ ਉਧਰ
ਹਾਂ।
ਚੜ ਕੇ ਭੱਜ ਗਏ। ਕੌਣ ਕਹਿੰਦਾ ਬਾਈ ਰਣਜੋਤ?
ਹੂੰ ਹੂੰ
ਕੋਈ ਗੱਲ ਨਹੀਂ, ਸੌ ਰੁਪਏ ਲਊਗਾ, ਜਿੱਥੇ ਬੈਠਣਾ ਇੱਥੇ ਬਹਿ ਜਾ। ਹੁਣ ਤਾਂ ਅੱਧ ਲੰਘ ਗਏ, ਹੁਣ ਤਾਂ ਵੈਸੇ ਮੌਸਮ ਦਾ ਫਰਕ ਪੈ ਜੂ, ਦੁਪਹਿਰਾ ਲੰਘ ਗਿਆ, ਕੋਈ ਚੱਕਰ ਹੀ ਨਹੀਂ।
ਹੂੰ ਹੂੰ।
ਮੈਂ ਜੇ ਏਸੀ ਜਾਣਾ ਬਾਰੇ ਸੌ ਹੋਰ ਦੇ ਦਿਓ ਆਰਾਮ ਨਾਲ, ਹੋਰ ਭੈਣ ਜੱਦੀ ਕਰਨਾ ਮੈਨੂੰ ਤੇ ਚੱਲੋ ਉਧਰੋਂ ਆ ਜਾਂਦੇ।
ਹਾਂ, ਗੱਲ ਤਾਂ ਠੀਕ ਹੈ।
ਅੱਜ ਤੱਕ ਲੋੜ ਨਹੀਂ ਪੈਂਦੀ, ਮੈਂ ਤਾਂ ਸਿਰੇ ਤੱਕ ਗੇੜਾ ਲਾਇਆ ਮੈਂ ਕਰਾਂ ਸੁੱਕੇ ਨੇ ਆ ਕੇ ਬਹਿ ਜਾ, ਫਿਰ ਮੈਂ ਤਾਂ ਬਹਿੰਦਾ ਨਹੀਂ ਹੁੰਦਾ, ਬੈਠਣੀ ਆ ਉੱਥੇ ਜਾ ਕੇ। ਬੈਠੇ ਹੋਰ ਬੈਠੇ ਯਾਰ, ਤੁਰਦਾ ਫਿਰਦਾ ਠੀਕ ਹੈ ਜੀ, ਉਧਰੋਂ ਚੜੇ ਤੇ ਭੱਜ ਕੇ ਦੂਏ ਸਟੇਸ਼ਨ ਤੋਂ ਗਾਹਾਂ ਲੰਘ ਰਹੇ, ਬਸ ਕੋਈ ਨੀ ਚੱਲਦੇ ਬੰਦੇ ਨੂੰ ਰੋਕਦਾ, ਬੈਠੇ ਨੂੰ ਚੱਕੋ।
ਇਹ ਹੈ ਰੇਲਵੇ ਸਟੇਸ਼ਨ, ਇਹ ਵੀ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਰੇਲਵੇ ਸਟੇਸ਼ਨ ਬਣਿਆ ਹੋਇਆ ਜੀ, ਕਿਲ੍ਹਾ ਰਾਏਪੁਰ। ਕਾਫੀ ਦੇਰ ਖੜ੍ਹਨ ਤੋਂ ਬਾਅਦ ਦੋ ਤਿੰਨ ਟ੍ਰੇਨਾਂ ਜਿਹੜੀਆਂ, ਦੋ ਟ੍ਰੇਨਾਂ, ਇੱਕ ਤਾਂ ਕ੍ਰੋਸ ਕਰਾਈ ਹੈ, ਇੱਕ ਤਾਂ ਕ੍ਰੋਸ ਪੈ ਗਿਆ ਤੇ ਆਪਾਂ ਹੁਣ ਨਿਕਲੇ ਹਾਂ ਕਿਲ੍ਹਾ ਰਾਏਪੁਰ ਤੋਂ। ਬਾਏ ਬਾਏ ਕਿਲ੍ਹਾ ਰਾਏਪੁਰ। ਸੋ ਆਪਾਂ ਦਾਦਰ ਐਕਸਪ੍ਰੈਸ ਦੇ ਰਾਹੀਂ ਗਿਆਰਾਂ ਜ਼ੀਰੋ ਸਤਵੰਜਾ ਜੋ ਕਿ C S M T ਤੋਂ ਚੱਲ ਕੇ ਉੱਨੀ ਸੌ ਗਿਆਰਾਂ ਕਿਲੋਮੀਟਰ ਪੂਰਾ ਕਰਕੇ ਲੁਧਿਆਣੇ ਆਪਣੇ ਘੰਟਾ ਲੇਟ ਪਹੁੰਚੀ ਹੈ ਜੀ। ਤੇ ਇਹ ਜਿਹੜੀ ਟ੍ਰੇਨ ਆ ਅੰਮ੍ਰਿਤਸਰ ਤੱਕ ਜਾਏਗੀ, ਦੋ ਹਜ਼ਾਰ ਅਠਤਾਲੀ ਕਿਲੋਮੀਟਰ ਪੂਰਾ ਕਰਕੇ। ਸ਼ਾਮੀ ਇਹਦਾ ਟਾਈਮ ਜਿਹੜਾ ਹੈਗਾ ਚਾਰ ਵੱਜ ਕੇ ਤੇ ਪੱਚੀ ਮਿੰਟ ਦਾ ਹੈਗਾ ਤੇ ਅੱਜ ਇਹ ਜਿਹੜੀ ਟ੍ਰੇਨ ਲੇਟ ਚੱਲ ਰਹੀ ਆ, ਇੱਕ ਘੰਟਾ ਤਕਰੀਬਨ ਲੇਟ ਚੱਲ ਰਹੀ ਆ। ਸੋ ਇਸ ਆਪਾਂ ਲੁਧਿਆਣਾ ਪਹੁੰਚ ਗਏ। ਸੋ ਲੁਧਿਆਣਾ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤਾਂ ਲੁਧਿਆਣਾ ਸਟੇਸ਼ਨ ਕੋਡ ਹੈ ਜੀ ਐਲ ਡੀ ਐਚ ਤੇ ਆਪਾਂ ਲੁਧਿਆਣਾ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚ ਗਏ ਹਾਂ। ਇਹ ਹੈ ਉੱਪਰਲਾ ਪੁਲ ਤੇ ਚੱਲਦੇ ਹਾਂ ਆਪਾਂ ਬਾਹਰ। ਇਹ ਖੜੀ ਆਪਣੀ C S M T ਤੇ ਜਿਹੜੀ ਆਪਾਂ ਟ੍ਰੇਨ ਵਿੱਚ ਆਏ ਹਾਂ, ਉਹ ਟ੍ਰੇਨ ਖੜੀ ਹੈ ਜੀ। ਸੋ ਇਹ ਸੀ ਆਪਣਾ ਅੱਜ ਦਾ ਸਫ਼ਰ ਤੇ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਮੇਰੇ ਵੱਲੋਂ ਦੁਬਾਰਾ ਤੋਂ ਫਿਰ ਆਪ ਜੀ ਨੂੰ ਸਤਿ ਸ੍ਰੀ ਅਕਾਲ। ਰੱਬ ਰਾਖਾ, ਚੜ੍ਹਦੀ ਕਲਾ।